ਉਹ ਦੇਖ, ਉਹ ਇੱਧਰ ਨੂੰ ਹੀ ਆਉਂਦੇ ਆ ਓਏ। ਉਹ ਭੱਜ ਲੈ, ਉਹ ਉਹ ਭੱਜਦੇ ਬਹੁਤ ਆ ਬਾਈ ਇਹ। ਉਹ ਦੇ ਉਹ ਦੇ ਇਹ ਕਿੱਧਰ ਦੀ, ਮੇਰੇ ਹਿਸਾਬ ਨਾਲ ਇੱਧਰ ਦੀ ਆਉਂਦਾ, ਉਹਲੇ ਜੇ ਘੇਰਾ ਪਾਉਂਦਾ ਆਪਾਂ ਨੂੰ ਉੱਤੋਂ ਦੀ।
ਜੇ ਉਹਨਾਂ ਨੂੰ ਕਿਸੇ ਨੇ ਛੇੜਿਆ ਤੇ ਜਾਂ ਤਾਂ ਉਹਨਾਂ ਨੇ ਉਹਨਾਂ ਨੇ ਕਿਸੇ ਦੇ ਪਿੱਛੇ ਪੈ ਜਾਣਾ ਵਾ ਤੇ ਮਾਰਨ ਮੂਰਨਗੇ ਕਿਸੇ ਨੂੰ, ਜਾਂ ਇਹ ਡਰ ਕੇ ਭੱਜ ਜਾਣਗੇ। ਭੱਜ ਲੈ ਭੱਜ ਲੈ ਉਹਦੇ ਭੱਜ ਲੈ।
ਉਹ ਭੱਜ ਲੈ।
ਮੈਂ ਕਹਿੰਦਾ ਲੱਭੀ ਇੱਧਰ ਨੂੰ ਆਉਣਗੇ ਨਾ ਓਏ।
ਉਹ ਨਹੀਂ ਨਹੀਂ, ਉਹ ਇੱਕ ਤਾਂ ਦੇਖ ਘੋੜਾ ਹੀ ਆ। ਲੈ ਇਹਦਾ।
ਘੋੜਾ ਹੀ ਆ ਉਹਦਾ, ਉਹ ਵੱਡਾ ਵਾ ਨਾ, ਉਹ ਉਹ ਸਾਰਿਆਂ ਨੂੰ ਓਏ ਯਾਰ, ਉਹ ਮਾਰਦਾ ਸਾਰਿਆਂ ਨੂੰ।
ਹਾਂ, ਉਹ ਉਹ ਮੁਖੀ ਆ ਮੇਰੇ ਹਿਸਾਬ ਨਾਲ।
ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਆਪਾਂ ਨਾ ਰਸਤੇ ਵਿੱਚ ਉਹ ਰੋਜ਼ ਦੇਖ ਸਕਦੇ ਹੋ ਤੁਸੀਂ, ਉਹ ਰੋਜ਼ ਮਿਲੇ ਆਪਾਂ ਨੂੰ ਰਸਤੇ ਵਿੱਚ। ਬਹੁਤ ਜ਼ਿਆਦਾ ਰੋਜ਼ ਆਏ ਹੋਏ ਆ ਇਹ, ਮਤਲਬ ਖੇਤਾਂ ਦੇ ਵਿੱਚ ਆ ਤੇ ਕਣਕ ਵੀ ਬਹੁਤ ਇਹਨਾਂ ਨੇ ਖਰਾਬ ਕੀਤੀ ਆ। ਸਾਰੇ ਇਹਨਾਂ ਨੇ ਰਾਤ ਨੂੰ ਗੇੜੇ ਕੱਢਦੇ ਫਿਰਨੇ ਆ ਉਹਦੇ ਰੋਜ਼ ਆ, ਤੇ ਬੱਚੇ ਵੀ ਉਹਨਾਂ ਦੇ ਨਾਲ ਛੋਟੇ ਛੋਟੇ। ਮਤਲਬ ਇਹ ਪਤਾ ਆਉਂਦੇ ਪਤਾ ਨਹੀਂ ਕਿੱਥੋਂ ਆ, ਕਦੇ ਕਦੇ ਹੀ ਦੇਖਣ ਨੂੰ ਮਿਲਦੇ ਆ ਤੇ ਨੁਕਸਾਨ ਵੀ ਬਹੁਤ ਕਰਦੇ ਆ। ਜਿਵੇਂ ਲੋਕਾਂ ਦਾ ਹੁਣ ਬਰਸੀਨ ਬਰਸੂਨ ਬੀਜਿਆ ਹੋਇਆ ਵਾ, ਸਾਰਾ ਇਹਨਾਂ ਨੇ ਤਹਿਸ ਨਹਿਸ ਕਰ ਦੇਣੀ ਬਰਸੀਨ ਦੀ, ਤੇ ਉਹ ਸਾਰੇ ਉਹ ਰੋਜ਼ ਉਹ ਇਕੱਠੇ ਹੋਏ ਆ, ਉਹ ਇੱਕ ਥਾਂ ਤੇ ਖੜੇ ਆ। ਹੁਣ ਜੇ ਉਹਨਾਂ ਨੂੰ ਕਿਸੇ ਨੇ ਛੇੜਿਆ ਤੇ ਜਾਂ ਤਾਂ ਉਹਨਾਂ ਨੇ ਉਹਨਾਂ ਨੇ ਕਿਸੇ ਦੇ ਪਿੱਛੇ ਪੈ ਜਾਣਾ ਵਾ ਤੇ ਮਾਰਨ ਮੂਰਨਗੇ ਕਿਸੇ ਨੂੰ, ਜਾਂ ਇਹ ਡਰ ਕੇ ਭੱਜ ਜਾਣਗੇ। ਜੇ ਤਾਂ ਇਹ ਦੇਖਣ ਨੂੰ ਤਾਂ ਇਹ ਕੋਈ ਜੰਗਲੀ ਜੁੰਗਲੀ ਲੱਗਦੇ ਆ ਮੈਨੂੰ, ਤੇ ਨਾਲ ਬੱਚੇ ਵੀ ਉਹਨਾਂ ਦੇ ਆਉਂਦੇ ਪਤਾ ਨਹੀਂ ਕਿੱਥੋਂ ਆ। ਕਈ ਲੋਕ ਇਹਨਾਂ ਨੂੰ ਦੇਖ ਦੇਖ ਜਾਂਦੇ ਆ ਇੱਥੋਂ। ਇੱਕ ਇੱਕ ਤਾਂ ਵੱਡਾ ਰੋਜ਼ ਆ ਬਹੁਤ ਸਾਰਾ, ਉਹਦੇ ਕਾਲਾ ਉਹ, ਤੇ ਪਿੱਛੇ ਉਹਦੇ ਛੋਟੇ ਆ ਸਾਰੇ। ਉਹ ਸਾਰੇ ਰੋਜ਼ ਸਾਰੇ ਜਾਂਦੇ ਪਏ। ਇਹ ਕਣਕ ਕੁਣਕ ਬਹੁਤ ਤਹਿਸ ਨਹਿਸ ਕਰਦੇ ਆ, ਕਈਆਂ ਦਾ ਬਰਸੀਨ ਬਰਸੂਨ ਵੀ ਬਹੁਤ ਖਰਾਬ ਕਰਤਾ ਇਹਨਾਂ ਨੇ। ਲੱਗਦਾ ਉਹ ਭੱਜ ਭੱਜ ਲੈ ਭੱਜ ਲੈ ਉਹਦੇ ਭੱਜ ਲੈ।
ਉਧਰ ਖੜਾ, ਭੱਜ ਲੈ ਭੱਜ ਲੈ, ਉਹ ਭੱਜ ਲੈ।
ਮੈਂ ਕਹਿੰਦਾ ਲੱਭੀ ਇੱਧਰ ਨੂੰ ਆਉਣਗੇ ਨਾ ਓਏ।
ਉਹ ਨਹੀਂ ਨਹੀਂ, ਉਹ ਇੱਕ ਤਾਂ ਦੇਖ ਘੋੜਾ ਹੀ ਆ। ਲੈ ਇਹਦਾ।
ਘੋੜਾ ਹੀ ਆ ਉਹਦਾ, ਉਹ ਵੱਡਾ ਵਾ ਨਾ, ਉਹ ਉਹ ਸਾਰਿਆਂ ਨੂੰ ਓਏ ਯਾਰ, ਉਹ ਮਾਰਦਾ ਸਾਰਿਆਂ ਨੂੰ, ਉਹ ਮਾ ਮਾਰਦਾ ਉਹ ਸਾਰਿਆਂ ਨੂੰ।
ਹਾਂ, ਉਹ ਉਹ ਮੁਖੀ ਆ ਮੇਰੇ ਹਿਸਾਬ ਨਾਲ। ਮੁਖੀ ਆ ਉਹ ਕਰਦਾ ਇਹਨਾਂ ਦੇ, ਇਹਨਾਂ ਦੇ ਟੱਬਰ ਆ ਇਹ ਸਾਰਾ। ਉਹ ਜਵਾਕ ਜਵੂਕ ਸਾਰੇ ਹੀ ਆ। ਉਹ ਦੇਖ ਤਾਂ ਦੇਖ ਕਿੱਦਾਂ ਸੀਰੀਆਂ ਨਾਲ ਸੀਰੀਆਂ ਚੱਕ ਕੇ ਖੜੇ ਆਪਣੇ ਨਾਲ ਦੇਖਦੇ ਆ, ਉਹ ਦੇਖ ਉਹ ਕਾਲੇ ਹੱਲ ਬਾਈ, ਜ਼ੂਮ ਕਰ, ਕਾਲੇ ਕਾਲੇ ਹਰਨ ਹੱਲ।
ਹਾਂ, ਸਿਰੀਆਂ ਚੱਕ ਸਿਰੀਆਂ। ਹੂੰ ਹਾਂ, ਜੇ ਮੈਂ ਕਹਿੰਦਾ ਆਪਾਂ ਕੋਲ ਜਾ ਕੇ ਦੇਖੀ ਮਾਰਨਗੇ ਆਪਾਂ ਨੂੰ।
ਕਿਉਂ ਮਰਨਾ ਥੋੜੀ ਆ, ਜਾਨ ਪਿਆਰੀ ਆ ਆਪਾਂ ਨੂੰ।
ਜਾਨ ਪਿਆਰੀ ਐ ਪੂਰੇ, ਮਤਲਬ ਯਾਰ ਖਤਰਨਾਕ ਆ ਨਾ ਵੀ ਇਹ ਆਏ ਯਾਰ ਕਿੱਥੋਂ ਆਉਣਗੇ ਨਾ, ਆਪਣੇ ਇੱਧਰ ਜੰਗਲ ਆ ਯਾਰ ਕੋਈ
ਇਹ ਆਪਣੇ ਉਹ ਆਪਣੇ ਬੰਨ ਆ ਨਾ ਉੱਧਰ, ਫਿਰ ਵਧੀਆ, ਹਾਂ ਵਧੀਆ ਮਾਹੌਲ ਆ ਉੱਧਰ, ਖੁਸ਼ਹਾਲੀ ਵਾਲਾ ਜੰਗਲਾਂ ਹੱਲ, ਪਪੂਲਰ ਲੱਗਿਆ ਤਾਂ ਕਰਕੇ ਏਦਾਂ ਹੀ ਇਹ ਏਦਾਂ ਹੀ ਘੁੰਮਦੇ ਰਹਿੰਦੇ ਆ ਬਾਈ।
ਸਤਲੁਜ ਨੇੜੇ ਪੈ ਜਾਂਦਾ ਨਾ ਉਧਰੋਂ। ਹੂੰ ਜੰਗਲ। ਹੂੰ ਇਹ ਹੂੰ ਇੱਕ ਦੂਜੇ ਦੇ ਪਿੱਛੇ ਦੇਖ ਦੇਖ ਕੇ ਆ ਜਾਂਦੇ ਆ ਨਾ ਇਹ। ਹੂੰ
ਹਾਂ, ਆਹ ਦੇਖ ਲਓ ਬਾਈ ਕਿੰਨਾ ਇਹਨਾਂ ਦਾ ਇੱਜੜ ਆ, ਦੇਖ ਲਓ।
ਵੀ ਯਾਰ ਮੰਨ ਲਾ, ਜੇ ਮੰਨ ਲਾ ਰਾਤ ਨੂੰ ਕੋਈ ਹੈ ਓਏ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਰੋਜ਼ ਆ ਇਹ।
ਸੱਤ ਰੋਜ਼ ਆ ਬਾਬਿਓ
ਉਹ ਇੱਕ ਪਿਛਲਾ ਮੁਖੀ ਆ, ਉਹ ਕਾਲਾ ਆ, ਉਹ ਮੇਰੇ ਹਿਸਾਬ ਨਾਲ ਬੁੱਢਾ, ਉਹਦੇ ਦਾੜੀ ਦੂੜੀ ਆਈ ਲੱਗਦੀ ਆ।
ਵੀ, ਮਤਲਬ ਜੇ ਜੇ ਮੰਨ ਲਾ ਕੱਲਾ ਬੰਦਾ ਚੱਲ ਗਿਆ ਉਹਨੂੰ ਤਾਂ ਢਾ ਲੈਣਗੇ ਹਨਾ, ਮਾਰ ਦੇਣਗੇ।
ਆਹੋ ਲੈ ਘੋੜੇ ਦੇ ਤਾਂ ਸਹੀ ਤੂੰ, ਹਿਰਨ ਆ ਇਹ। ਇਹਨਾਂ ਦੇ ਦੋ ਸਿੰਗ ਹੁੰਦੇ ਆ, ਇਹਨਾਂ ਨੂੰ ਰੋਜ਼ ਕਹਿ ਦਿੰਦੇ ਆ, ਰੋਜ਼।
ਹਾਂ, ਰੋਜ਼ ਰੋਜ਼ ਕਹਿ ਦਿੰਦੇ ਆ।
ਉਹ ਆਹ ਦੇਖ ਲਓ ਬਾਈ, ਆਹ ਸੜਕ ਆ ਤੇ ਉਹ ਰੋਜ਼ ਆ, ਤੇ ਆਹ ਸੜਕ ਵਗ ਗਈ ਆ।
ਹਾਂ, ਹੋਰ
ਜੇ ਰਾਤ ਨੂੰ ਧੁੰਦਾਂ ਦਾ ਟਾਈਮ ਆ, ਠੰਡਾ ਦਾ ਟਾਈਮ ਆ, ਜੇ ਅਚਾਨਕ ਮੂਹਰੇ ਆ ਜੇ ਤਾਂ ਹਾਦਸਾ ਹੋ ਸਕਦਾ ਆ ਬਾਈ।
ਹੂੰ
ਆਪਦਾ ਰਾਤ ਨੂੰ ਦਿਨ ਨੂੰ ਬਾਈ ਧਿਆਨ ਨਾਲ ਜਾਵੇ, ਓਏ ਆਪਣਾ ਨੁਕਸਾਨ ਨਾ ਹੋ ਜੇ।
ਹੂੰ
ਮੋਟਰਸਾਈਕਲ ਉਹ ਖੜਾ ਆ।
ਹੋ ਗਿਆ ਵੈਸੇ ਵੀਡੀਓ ਸਾਫ਼ ਨਹੀਂ ਦਿੰਦੀ ਹੁਣੀ ਤੁਹਾਨੂੰ। ਤੇ ਉਹ ਦੇਖੋ ਕਾਲਾ ਹੌਲੀ ਹੌਲੀ ਜਾਂਦਾ, ਉਹ ਪਿਛਲਾ ਮੁਖੀ ਆ ਇਹਨਾਂ ਦਾ।
ਹੂੰ ਹੂੰ। ਵੈਸੇ ਸਾਨੂੰ ਕਈਆਂ ਨੇ ਦੱਸਿਆ ਸੀਗਾ ਵੀ ਰੋਜ਼ ਆਏ ਹੋਏ ਆ, ਸੀਗਾ ਕਿਤੇ ਐਵੇਂ ਹੀ ਕਰਦੇ ਆ, ਪਰ ਅਸੀਂ ਨਾ ਕੁਦਰਤੀ ਆਪਣਾ ਮ, ਸ਼ਹਿਰ ਵੱਲ ਜਾ ਰਹੇ ਸੀਗੇ, ਮੰਡੀ ਵੱਲ, ਸਬਜ਼ੀ ਮੰਡੀ ਦੇ ਵਿੱਚ, ਤੇ ਉੱਥੇ ਜਦੋਂ ਅਸੀਂ ਆਪ ਦੇਖ ਤਾਂ ਸਾਨੂੰ ਯਕੀਨ ਹੋਇਆ ਵੀ ਇੱਥੇ ਬ- ਕਾਫੀ ਜ਼- ਇੱਕ ਅੱਧਾ ਹੋਵੇ ਚੱਲ ਚੱਲ ਜਾਂਦਾ ਵਾ, ਝੁੰਡ ਹੀ ਆਇਆ ਵਾ, ਵੀ ਮਤਲਬ ਪਰਿਵਾਰ ਹੀ ਆਇਆ ਹੋਇਆ ਸਾਰਾ, ਇੱਕ ਅੱਧਾ ਹੋਵੇ ਬੰਦਾ ਚੱਲ ਚੜ ਬੰਦਾ ਵਾ। ਤੇ ਹੁਣ ਇਹ ਤਾਂ ਮੰਨ ਲਾ ਜੇ ਯਾਰ ਇਕੱਲਾ ਬੰਦਾ ਹੋਊਗਾ ਤਾਂ ਉਹਨੂੰ ਢਾਹ ਲੈਣਗੇ ਯਾਰ, ਔਖਾ ਮਤਲਬ ਹਨਾ। ਖੇਤਾਂ ਹੁਣ ਜਿਵੇਂ ਉਹ ਮੋਟਰਾਂ ਮੂਟਰਾਂ ਹੈਗੀਆਂ ਵਾ, ਉੱਥੇ ਬੰਦਾ ਪਾਣੀ ਪੂਣੀ ਲਾਉਣ ਆਉਂਦਾ ਵਾ ਹਨਾ, ਤੇ ਉਹਨੂੰ ਤਾਂ ਢਾਹ ਲੈਣਗੇ ਇਹ। ਸੋ ਹੂੰ,
ਅਸੀਂ ਕੋਸ਼ਿਸ਼ ਅਸੀਂ ਕੋਸ਼ਿਸ਼ ਕਰਾਂਗੇ ਬਾਈ ਜੇ ਇੱਕ ਬ- ਇਹਨਾਂ ਤੇ ਵੀਡੀਓ ਬਣਾਵਾਂਗੇ, ਇੱਕ ਇਹਨਾਂ ਤੇ ਵੀਡੀਓ ਬਣਾਵਾਂਗੇ, ਉਹ ਉੱਧਰ ਸਤਲੁਜ ਹਲ ਜੇ ਸਾਨੂੰ ਦਿਖੇ, ਕਿਉਂਕਿ ਹੁਣ ਹਨੇਰਾ ਵੀ ਆ, ਦੂਰ ਵੀ ਆ, ਤੇ ਲੋਕਾਂ ਦੀ ਕਣਕ ਵੀ ਬੀਜੀ ਆ, ਤਾਂ ਕਰਕੇ ਵਿੱਚ ਨਹੀਂ ਜਾ ਸਕਦੇ ਕਿਉਂਕਿ ਖਰਾਬ ਵੀ ਹੋ ਜੂ।
ਹੂੰ ਹੂੰ, ਹਾਂ ਸੋ ਹੁਣ ਸਾਡਾ ਹੂੰ ਸਾਡਾ ਮਕਸਦ ਹੂੰ, ਸਾਡਾ ਮਕਸਦ ਇਹ ਸੀਗਾ ਦੱਸਣ ਦਾ ਵੀ ਆਪਦਾ ਵਿਚਾਰ ਨਾਲ ਇੱਥੋਂ ਜਾਣ, ਕਿਉਂਕਿ ਸੜਕ ਵਗਦੀ ਆ, ਇੱਕ ਤਾਂ ਸਿਆਲਾਂ ਦਾ ਟਾਈਮ ਆ ਪੂਰਾ ਹਨਾ, ਧੁੰਦਾਂ ਦਾ ਟਾਈਮ ਆ, ਅਚਾਨਕ ਕਦੋਂ ਇਹਨਾਂ ਨੇ ਮੂਹਰੇ ਆ ਜਾਣਾ ਕੋਈ ਪਤਾ ਨਹੀਂਗਾ। ਚਲੋ ਗਾਇਸ ਹਮ ਦੇਖਦੇ ਹਾਂ। ਦੇਖੋ ਦਿਖੂਤੀ।
ਆਪਾਂ ਉੱਤਰ ਗਏ ਆ ਤੇ ਆ ਉੱਧਰ ਦੇਖਦਾ ਆਹ ਦੇਖ ਲਓ ਮਿੱਤਰੋ, ਆਪਾਂ ਆ ਗਏ ਨੇੜੇ, ਆਹ ਖੜੇ ਆ ਹੁਣ। ਆਹ ਦੇ ਧੁੰਦਲੇ ਧੁੰਦਲੇ ਦਿੰਦੇ ਹੋਣੇ ਆ ਤੁਹਾਨੂੰ।
ਉਰੇ ਤਾਂ ਨਹੀਂ ਆ ਜਾਣਗੇ।
ਆਹ ਨਹੀਂ ਨਹੀਂ, ਆਹ ਦੇਖ, ਉਹ ਇੱਧਰ ਨੂੰ ਹੀ ਆਉਂਦੇ ਆ ਓਏ।
ਉਹ ਫੜ ਸਾਲਿਆ ਇਹਨੂੰ ਫੜ।
ਉਹ ਭੱਜਦੇ, ਉਹ ਉਹਦੇ ਭੱਜਦੇ ਬਹੁਤ ਆ ਬਾਈ ਇਹ।
ਓ
ਹੀਰੇ ਨੂੰ ਫੜ ਲੈ ਜੀ, ਲੈ ਲੈ ਮੈਂ ਤੁਰ।
ਉਹ ਦੇ ਉਹ ਦੇ ਇਹ ਕਿੱਧਰ ਦੀ, ਮੇਰੇ ਹਿਸਾਬ ਨਾਲ ਇੱਧਰ ਦੀ ਆਉਂਦਾ, ਉਹਲੇ ਜੇ ਘੇਰਾ ਪਾਉਂਦਾ ਆਪਾਂ ਨੂੰ ਉੱਤੋਂ ਦੀ। ਆ ਹੀਰੇ ਬਾਈ ਦਾ ਨੁਕਸਾਨ ਹੋ ਗਿਆ ਆਪਣਾ।
ਚਲੋ ਮਿੱਤਰਾ, ਹੋ ਗਈ ਬੇਕਾਰ ਇਹ ਤਾਂ।
ਆ ਸਾਡੀ ਸਟਿੱਕ ਟੁੱਟ ਗਈ ਆ। ਚਲੋ ਫਿਰ ਆਪ
ਸਟਿੱਕ ਆਪਣੇ ਮਿੱਤਰੋ ਟੁੱਟ ਗਈ ਆ, ਚਲੋ ਕੋਈ ਚੱਕਰ ਨਹੀਂ, ਆਪਾਂ ਆਨਲਾਈਨ ਹੋਰ ਬਹੁਤ
ਪੈਸਾ ਬਹੁਤ YouTube YouTube ਤੋਂ ਪੈਸਾ ਪਾਉਂਦਾ ਬਾਈ, ਨਵਾਂ ਲੈ ਲੂ
ਵੀਡੀਓ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਓ।
ਬਹੁਤ ਰੁਪਈਆ ਯਾਰ ਆਪਣੇ ਕੋਲ ਕੱਲਾ ਯਾਰ ਕੋਈ।
ਯਾਰ, ਫੇਰ ਕੀ ਆ। ਉਹ ਪੰਜਵੀਂ ਲੱਤ ਵੀ ਬਾਈ ਜੀ ਆਉਂਦੀ ਪਈ ਆ ਤੇ
ਸੋਹਣਾ ਸੋਹਣਾ ਵਿਊ, ਸੋਹਣਾ ਸੋਹਣਾ ਮੁੰਡਾ।
ਉਹ ਤਾਂ ਮੈਂ ਹੈਗਾ ਹੀ ਆ।
ਉਹ ਵਾਹ ਦੇਖੋ, what is this? ਬੂਟਾ ਬੂਟਾ ਦੇਖ, ਬੂਟਾ ਉਧਰ ਦੇਖ।